Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਵਿਵਾਦਾਂ ਦੇ ਵਿੱਚ ਵੀ ਆ, ਚਰਚਾਵਾਂ ਦੇ ਵਿੱਚ ਹੀ ਆ, ਕਿਉਂਕਿ ਮਨੀਸ਼ ਠਾਕੁਰ ਨਸ਼ਾ ਤਸਕਰ ਦੇ ਨਾਲ ਫੋਟੋਆਂ ਸਾਹਮਣੇ ਆਈਆਂ ਨੇ ਸ਼ੀਤਲ ਅੰਗੁਰਾਲ ਔਰ ਉਸਦੇ ਭਰਾ ਦੀਆਂ। ਤਾਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਆਪ ਛੱਡਣ ਤੋਂ ਬਾਅਦ ਵਿਵਾਦਾਂ ਦੇ ਵਿੱਚ ਹੈ ਸ਼ੀਤਲ ਅੰਗੁਰਾਲ ਔਰ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਕਿਉਂਕਿ ਪਿਛਲੇ ਦਿਨੀ ਦੱਸ ਦਈਏ ਤੁਹਾਨੂੰ ਕਿ ਅੰਤਰਰਾਸ਼ਟਰੀ ਜਿਹੜਾ ਇੰਟਰਨੈਸ਼ਨਲ ਕੋਰੀਅਰ ਕੰਪਨੀਆਂ ਵੱਲੋਂ ਅਫੀਮ ਵਿਦੇਸ਼ਾਂ ਦੇ ਵਿੱਚ ਭੇਜੀ ਜਾਂਦੀ ਸੀ ਔਰ ਉਹ ਜੋ ਡਰੱਗ ਤਸਕਰ ਸੀ ਉਹਨਾਂ ਦੇ ਲਿੰਕ ਜਲੰਧਰ ਦੇ ਨਾਲ ਜੁੜੇ ਸੀ ਔਰ ਜਲੰਧਰ ਦਾ ਮਨੀਸ਼ ਠਾਕੁਰ ਇਸ ਰੈਕੇਟ ਦਾ ਕਿੰਗਪਿਨ ਹੈ, ਜਿਸ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਸ਼ੀਤਲ ਅੰਗੁਰਾਲ ਦੇ ਨਾਲ। ਔਰ ਉੱਥੇ ਹੀ ਦੱਸ ਦਈਏ ਕਿ ਜਲੰਧਰ ਪੁਲਿਸ ਨੇ ਕਈ ਦਿਨ ਪਹਿਲਾਂ ਸਫਲਤਾ ਹਾਸਲ ਕੀਤੀ ਸੀ, ਇਹਨਾਂ ਮੁਲਜ਼ਮਾਂ ਨੂੰ ਟਰੈਕ ਕੀਤਾ ਸੀਗਾ ਔਰ ਇਸ ਰੈਕੇਟ ਦਾ ਭੰਡਾਫੋੜ ਕੀਤਾ ਸੀ ਔਰ ਨਾਲ ਹੀ ਇੰਟਰਨੈਸ਼ਨਲ ਕੋਰੀਅਰ ਕੰਪਨੀਆਂ ਦੇ ਜ਼ਰੀਏ ਯੂਕੇ, USA ਤੇ ਕੈਨੇਡਾ ਦੇ ਵਿੱਚ ਅਫੀਮ ਤੇ ਹੋਰ ਨਸ਼ਾ ਭੇਜਿਆ ਜਾਂਦਾ ਸੀ ਔਰ ਇਸ ਇੰਟਰਨੈਸ਼ਨਲ ਡਰੱਗ ਤਸਕਰੀ ਰੈਕੇਟ ਦਾ ਜਿਹੜਾ ਕਿੰਗਪਿਨ ਹੈ ਜਲੰਧਰ ਦਾ ਰਹਿਣ ਵਾਲਾ ਮਨੀਸ਼ ਉਰਫ ਮਨੀ ਠਾਕੁਰ ਦੱਸਿਆ ਜਾ ਰਿਹਾ ਔਰ ਇਹ 2021 ਦੇ ਵਿੱਚ ਇੰਗਲੈਂਡ ਚਲਿਆ ਗਿਆ ਸੀ ਔਰ ਦੱਸਿਆ ਜਾ ਰਿਹਾ ਕਿ ਉੱਥੇ ਜਾ ਕੇ ਇਸ ਨੇ ਇੰਟਰਨੈਸ਼ਨਲ ਡਰੱਗ ਕਾਰਟਲ ਨੈਟਵਰਕ ਸ਼ੁਰੂ ਕੀਤਾ ਔਰ ਇਸੇ ਰੈਕੇਟ ਦੇ ਵਿੱਚ ਹੀ ਉਸ ਦਾ ਸਾਥੀ ਜੋ ਹੈ ਅਮਰਜੀਤ ਕੌਰ ਔਰ ਹੋਰ ਬਾਕੀ ਦੇ ਸਾਥੀ ਸੀਗੇ ਕੁਝ ਉਹਦੇ ਰਹਿਣ ਵਾਲੇ ਔਰ ਫਗਵਾੜਾ, ਜਲੰਧਰ, ਹੁਸ਼ਿਆਰਪੁਰ ਇਲਾਕੇ ਦੇ ਲੋਕ ਸੀਗੇ ਜਿਹੜੇ ਇਸ ਨੈਟਵਰਕ ਦੇ ਵਿੱਚ ਜੁੜੇ ਹੋਏ ਸੀ ਔਰ ਉਹਨਾਂ ਦੇ ਨਾਲ ਹੁਣ ਸ਼ੀਤਲ ਅੰਗੁਰਾਲ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਔਰ ਦੱਸਿਆ ਇਹ ਵੀ ਜਾ ਰਿਹਾ, ਜਿਸ ਤਰ੍ਹਾਂ ਦੇ ਦਾਅਵੇ ਇਹ ਵੀ ਕੀਤੇ ਜਾ ਰਹੇ ਨੇ ਕਿ ਇਲੈਕਸ਼ਨ ਦੇ ਵਿੱਚ ਵੀ, ਕੰਪੇਨਿੰਗ ਦੇ ਵਿੱਚ ਵੀ ਮਦਦ ਕੀਤੀ ਆ ਉਸਨੇ, ਲੱਖਾਂ ਰੁਪਏ ਸ਼ੀਤਲ ਅੰਗੁਰਾਲ ਤੱਕ ਪਹੁੰਚਾਏ, ਇਸ ਤਰ੍ਹਾਂ ਦੀ ਵੀ ਚਰਚਾ ਚੱਲ ਰਹੀ ਹੈ। ਔਰ ਅੱਡ-ਅੱਡ ਮਾਮਲੇ ਸ਼ੀਤਲ ਅੰਗੁਰਾਲ ਦੇ ਉੱਪਰ ਵੀ ਦਰਜ ਆ। ਇਹ ਦੱਸਿਆ ਜਾ ਰਿਹਾ ਕਿ ਹੁਣ ਆਉਣ ਵਾਲੇ ਦਿਨਾਂ ਸ਼ੀਤਲ ਤੇ ਕਾਰਵਾਈ ਵੀ ਹੋ ਸਕਦੀ ਹੈ, ਕਿਉਂਕਿ ਸਰਕਾਰ ਤੋਂ ਪੱਲਾ ਛੁਡਾ ਕੇ ਸ਼ੀਤਲ ਅੰਗੁਰਾਲ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ। ਔਰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸੋਰਸ ਦੱਸ ਰਹੇ ਸੀ ਕਿ ਸ਼ੀਤਲ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਸੀਗੀ ਕਿ ਪਰਚੇ ਜਿਹੜੇ ਨੇ ਉਹ ਖਾਰਜ ਕਰਵਾਏ ਜਾਣ। ਹਾਲਾਂਕਿ ਸ਼ੀਤਲ ਅੰਗੁਰਾਲ ਨੇ ਇਹ ਗੱਲ ਕਹੀ ਕਿ ਮੇਰੇ ਤਾਂ ਸਾਰੇ ਪਰਚੇ ਕੋਰਟ ਦੇ ਵਿੱਚ ਚੱਲ ਰਹੇ ਆ। ਤਾਂ ਉੱਥੇ ਹੀ ਮਾਮਲਾ ਇੰਟਰਨੈਸ਼ਨਲ ਡਰੱਗ ਤਸਕਰੀ ਦਾ ਹੈ, ਜਿਸ ਮਸਲੇ ਦੇ ਵਿੱਚ ਇਹ ਲੋਕ ਜਿਹੜੇ ਨੇ ਸ਼ੀਤਲ ਅੰਗੁਰਾਲ ਦੇ ਨਾਲ ਜਿਸ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਸ਼ੀਤਲ ਔਰ ਉਸਦੇ ਭਰਾ ਦੇ ਨਾਲ, ਔਰ ਇਹ ਲੋਕ ਜਿਹੜੇ ਦੱਸਿਆ ਜਾ ਰਿਹਾ ਕਿ ਇੰਟਰਨੈਸ਼ਨਲ ਡਰੱਗ ਰੈਕੇਟ ਦੇ ਨਾਲ ਜੁੜੇ ਹੋਏ ਆ ਔਰ ਇਹਨਾਂ ਦਾ ਨਾਂ ਆਇਆ ਸੀ ਪਿਛਲੇ ਦਿਨੀ ਡਰੱਗ ਰੈਕੇਟ ਚਲਾਉਣ ਦੇ ਵਿੱਚ, ਡਰੱਗ ਰੈਕੇਟ ਦੇ ਕਿੰਗਪਿਨ ਦੱਸੇ ਜਾ ਰਹੇ ਆ ਇਹ। ਔਰ ਹੁਣ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਸ਼ੀਤਲ ਦੇ ਉੱਪਰ ਪਹਿਲਾਂ ਵੀ ਕਈ ਪਰਚੇ ਦਰਜ ਆ ਔਰ ਕਈ ਕੇਸ ਜਿਹੜੇ ਸ਼ੀਤਲ ਅੰਗੁਰਾਲ ਦੇ ਉੱਪਰ ਚੱਲ ਰਹੇ ਆ, ਪਰ ਹੁਣ ਨਸ਼ਾ ਤਸਕਰਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਹੋ ਸਕਦਾ ਕਿ ਸ਼ੀਤਲ ਦੇ ਤੋਂ ਵੀ ਪੁੱਛਗਿੱਛ ਹੋ ਸਕਦੀ ਹੈ, ਸ਼ੀਤਲ ਦੇ ਉੱਪਰ ਵੀ ਐਕਸ਼ਨ ਹੋ ਸਕਦਾ, ਹੋਰ ਮਾਮਲੇ ਵੀ ਹੋ ਸਕਦਾ ਕਿ ਖੁੱਲ ਜਾਣ, ਪਰ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਦੀ ਮਦਦ ਵੀ ਸ਼ੀਤਲ ਅੰਗੁਰਾਲ ਨੂੰ ਪਹੁੰਚਾਈ ਗਈ ਸੀ।